ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਕਰਨ ਲੱਗੀ state salwar di cutting. ਵੈਸੇ ਮੈਂ ਇਹਦੀ ਪਹਿਲਾਂ ਵੀਡੀਓ ਅਪਲੋਡ ਕਰ ਦਿੱਤੀ ਹੈ। ਕਾਫੀ ਕਾਫੀ ਜ਼ਿਆਦਾ ਕਮੈਂਟ ਆ ਰਹੇ ਸੀਗੇ ਕਿ ਵੀ ਦੀਦੀ, ਮਤਲਬ ਬੈਲਟ ਜ਼ਿਆਦਾ ਲੰਬੀ ਹੋਵੇ ਤਾਂ ਉਹਦੇ ਵਿੱਚ ਆਪਾਂ ਬਲ ਕਿਵੇਂ ਪਾਵਾਂਗੇ। ਜਿਵੇਂ ਕਈ ਵਾਰ ਬਰਸਰ ਘੱਟ ਹੁੰਦਾ ਹਨਾ, ਫਿਰ ਤਾਂ ਆਪਾਂ ਨੂੰ ਇੱਥੇ ਜੋੜ ਲਾਉਣਾ ਪੈਂਦਾ। ਜੇ ਬਰਸਰ ਪੂਰਾ ਹੋਵੇ ਫਿਰ ਤਾਂ ਆਪਾਂ ਨੂੰ ਲੋੜ ਨਹੀਂ ਪੈਂਦੀ, ਆਪਾਂ ਐਵੇਂ ਹੀ ਬਲ ਪਾ ਲੈਂਦੇ ਹਾਂ। ਇਹਦੇ ਵਿੱਚ ਮੈਂ ਪਹਿਲਾਂ marking ਕਰ ਰੱਖੀ ਹੈ। ਜੇ ਹੁਣ ਆਪਾਂ ਵੱਡੀ ਮਤਲਬ ਬੈਲਟ ਜ਼ਿਆਦਾ ਹੋਵੇ ਤਾਂ ਮੈਂ ਉਹਦੀ ਦੱਸ ਰਹੀ ਹਾਂ ਵੀ ਉਹਦੀ ਕਿਵੇਂ ਆਪਾਂ marking ਕਰਦੇ ਹਾਂ। ਮਤਲਬ ਇੱਧਰਲੀ ਸਾਈਡ ਤੋਂ ਜਿੰਨਾ ਵੀ ਤੁਹਾਡਾ ਟੋਟਲ, ਜਿੰਨੀ ਵੀ ਕਸਟਮਰ ਦੀ ਲੈਂਥ ਤੁਸੀਂ ਲਈ ਆ ਹਨਾ, ਤਾਂ ਉਹਦਾ ਆਪਾਂ ਆਹ ਕਰ ਲੈਣਾ ਹਾਫ, ਜਿੰਨਾ ਵੀ ਆਇਆ। ਉਸ ਤੋਂ ਬਾਅਦ ਜਿੰਨਾ ਵੀ ਤੁਸੀਂ ਇੱਥੇ ਪੌਂਚੇ ਦੀ ਲੰਬਾਈ ਲੈਤੀ ਹੋਵੇ, ਉਹਦੇ ਵਿੱਚ 1 ਇੰਚ ਪਲੱਸ ਕੀਤਾ ਹੋਊਗਾ ਹਨਾ। ਉਸ ਤੋਂ ਬਾਅਦ ਇਹਦੇ ਨਾਲ ਜਿਹੜਾ ਇੱਥੇ ਤੁਸੀਂ ਨਿਸ਼ਾਨ ਲਗਾਇਆ ਤੇ ਜਿਹੜਾ ਆਹ ਵਾਲਾ ਨਿਸ਼ਾਨ, ਇਹਨੂੰ ਦੋਨਾਂ ਨੂੰ ਮਿਲਾਉਣਾ। ਇਸ ਤੋਂ ਬਾਅਦ ਇਹਦੀ cutting ਕਰ ਦੇਣੀ ਹੈ। ਵੈਸੇ ਤੁਸੀਂ ਮਤਲਬ ਇੱਥੋਂ cutting ਕਰਨੀ ਹੈ, ਮੈਂ ਤਾਂ ਇੱਥੋਂ ਹੀ ਕਰੂੰਗੀ ਕਿਉਂਕਿ ਮੈਂ ਤਾਂ ਪਹਿਲਾਂ ਮੈਂ ਜੋੜ ਨਹੀਂ ਪਾਉਣਾ ਇਸ ਸਲਵਾਰ 'ਚ। ਇਸ ਤੋਂ ਬਾਅਦ ਇਹ ਕੱਪੜੇ ਨੂੰ ਚੱਕ ਕੇ ਨਾ ਐਵੇਂ ਰੱਖਣਾ। ਇਸ ਤੋਂ ਬਾਅਦ ਜਿੰਨਾ ਵੀ ਮਤਲਬ ਕਸਟਮਰ ਦੀ, ਤੁਹਾਡੇ ਕਸਟਮਰ ਦੀ ਜਿੰਨੀ ਵੀ ਝੋਲੀ, ਉਹਦੇ ਵਿੱਚ ਆਪਾਂ 1 ਇੰਚ ਐਡ ਕਰਕੇ, ਜਿਵੇਂ 8, 9 ਜਿੰਨੀ ਵੀ ਹੋਈ, ਉਸ ਐ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਇਹਦੇ ਨਾਲ ਮਿਲਾ ਦੇਣਾ ਦੁਬਾਰੇ। ਇੱਥੇ ਆ ਜਾਏਗਾ। ਫਿਰ ਆਹ ਅੱਗੇ ਜੋੜ ਐਵੇਂ ਕੱਟਿਆ ਜਾਊਗਾ, ਆਹ ਜੋੜ ਲੱਗ ਜੂਗਾ ਇਹਦੇ ਕਰਕੇ, ਫਿਰ ਜਿਹੜੇ ਵਾਲ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਪੈ ਜਾਣਗੇ ਤੇ ਜੇ ਐਵੇਂ ਸੈੱਟ ਆ ਜਾਏਗੀ। ਇਸ ਤੋਂ ਬਾਅਦ ਬੈਲਟ ਦੀ cutting, ਜਿੰਨੀ ਵੀ ਕਸਟਮਰ ਦੀ ਬੈਲਟ ਹੈ ਹਨਾ, ਉਹਦੇ ਵਿੱਚ ਆਪਾਂ 1 ਇੰਚ ਐਡ ਕਰਾਂਗੇ। ਇਹ ਮਤਲਬ 20.25 ਸੀ, ਆਪਾਂ 21.25 ਰੱਖੀ ਆ ਲੰਬਾਈ। ਜਿਹੜੀ ਚੌੜਾਈ ਹੈ ਉਹ ਆਪਾਂ 7 ਇੰਚ ਰੱਖਾਂਗੇ, 6.75, ਕਿਉਂਕਿ ਇਹਦੀ ਮਤਲਬ ਜਿਹੜੀ ਬੈਲਟ ਆ ਉਹ ਆਪਾਂ 4 ਰੱਖੀ ਆ, ਲੰਬਾਈ 4 ਆ ਟੋਟਲ ਜਿਹੜੀ ਕਸਟਮਰ ਦੀ ਬਣਦੀ ਆ। ਫਿਰ ਆਪਾਂ ਇਸ ਕਰਕੇ 6.75 ਤੇ 7 ਰੱਖ ਸਕਦੇ ਹਾਂ। ਇਨ ਕੇਸ ਜੇ ਬੈਲਟ ਕਿਸੇ ਦੀ 4.5 ਜਾਂ 5 ਹੋਵੇ, ਫਿਰ ਤੁਸੀਂ 7.5 ਤੇ 7.75 ਵੀ ਰੱਖ ਸਕਦੇ ਹੋ।